ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੇ ਮਕਸਦ ਦੇ ਨਾਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਚਲਾਈ ਜਾ ਰਹੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਦੂਜੇ ਪੜਾਅ ਨੂੰ ਆਮ ਲੋਕਾਂ ਦੇ ਵੱਲੋਂ ਵੱਡਾ ਹੁੰਗਾਰਾ ਮਿਲ ਰਿਹਾ ਹੈ। ਇਸ ਮੁਹਿੰਮ ਦੇ ਤਹਿਤ ਪਿੰਡਾਂ ਦੇ ਵਾਰਡਾਂ ਪਹਿਰੇਦਾਰਾਂ ਵੱਲੋਂ ਲੋਕਾਂ ਨੂੰ ਨਸ਼ਿਆਂ ਦੇ ਖਿਲਾਫ ਜਾਗਰੂਕ ਕੀਤਾ ਜਾ ਰਿਹਾ ਹੈ, ਤਾਂ ਜੋ ਸਮਾਜ ਨੂੰ ਇਸ ਭਿਆਨਕ ਬੁਰਾਈ ਤੋਂ ਮੁਕਤ ਕੀਤਾ ਜਾ ਸਕੇ। ਇਸੇ ਕੜੀ ਤਹਿਤ ਨਾਭਾ ਦੇ ਬੋੜਾ ਗੇਟ ਵਿਖੇ ਯੁੱਧ ਨਸ਼ਿਆਂ ਵਿਰੁੱਧ ਤੇ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਅਤੇ SSP Patiala Varun Sharma ਨੇ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਲੋਕਾਂ ਨੂੰ ਨਸ਼ਿਆਂ ਵਿਰੁੱਧ ਜਾਗਰੂਕ ਕੀਤਾ। ਇਸ ਮੌਕੇ ਤੇ ਵਿਧਾਇਕ ਦੇਵਮਾਨ ਨੇ ਨਸ਼ਾ ਤਸਕਰਾਂ ਨੂੰ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਜੇਕਰ ਤੁਸੀਂ ਨਸ਼ਾ ਤਸਕਰੀ ਦਾ ਧੰਦਾ ਨਹੀਂ ਛੱਡਿਆ ਤਾਂ ਤੁਹਾਡੇ ਘਰਾਂ ਨੂੰ ਢਹਿ ਢੇਰੀ ਕੀਤਾ ਜਾਵੇਗਾ।
ਮੁਹਿੰਮ ਦਾ ਦੂਜਾ ਪੜਾਅ ਜਿਹੜਾ ਬੜਾ ਅੱਛੇ ਤਰੀਕੇ ਨਾਲ ਚੱਲ ਰਿਹਾ। ਅੱਜ ਬੌੜਾ ਗੇਟ ਨਾਭਾ ਵਿਖੇ ਇਹਦਾ ਇੱਕ ਪ੍ਰੋਗਰਾਮ ਅਸੀਂ ਕੀਤਾ ਗਿਆ। ਪ੍ਰੋਗਰਾਮ ਪਹਿਲਾਂ ਵੀ ਹੋਇਆ ਸੀਗਾ ਜੀ, ਉਹ ਬਹੁਤ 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 ਅੱਛਾ ਹੋਇਆ ਸੀਗਾ। ਅੱਜ SSP Patiala Varun Sharma ji ਵਿਸ਼ੇਸ਼ ਤੌਰ ਤੇ ਪਹੁੰਚੇ, ਮੈਂ ਉਹਨਾਂ ਦਾ ਧੰਨਵਾਦ ਕਰਦਾ, ਕਿਉਂਕਿ ਬੌੜਾ ਗੇਟ ਇਹ ਇਲਾਕਾ ਜਿਹੜਾ ਥੋੜ੍ਹਾ ਜਿਹਾ ਅਫੈਕਟਡ ਹੈ ਜੀ। ਬਹੁਤ ਸਾਰੀਆਂ ਸਾਡੇ ਕੋਲ ਸ਼ਿਕਾਇਤਾਂ ਵੀ ਆਉਂਦੀਆਂ ਨੇ, ਉੱਥੇ ਥੋੜ੍ਹੀ ਗੁੰਡਾਗਰਦੀ ਟਾਈਪ, ਥੋੜ੍ਹਾ ਨਸ਼ੇ ਦਾ ਬੋਲਬਾਲਾ ਕੁਛ ਹੈ, ਇਸ ਕਰਕੇ ਅਸੀਂ ਸਪੈਸ਼ਲ ਇਹ ਪ੍ਰੋਗਰਾਮ ਰੱਖਿਆ। ਔਰ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਦਾ ਵੀ ਸੁਪਨਾ ਕਿ ਜਿਹੜਾ ਪੰਜਾਬ ਆ ਉਹ ਰੰਗਲਾ ਪੰਜਾਬ ਬਣਾਇਆ ਜਾਵੇ। ਰੰਗਲਾ ਤਾਂ ਹੀ ਬਣੂਗਾ ਜਦੋਂ ਨਸ਼ਾ ਖਤਮ ਹੋਊਗਾ। ਤਾਂ ਪਹਿਲੇ ਪੜਾਅ 'ਚ ਵੀ ਬਹੁਤ ਵੱਡੀ ਕਾਮਯਾਬੀ ਮਿਲੀ ਹੈ, ਹੁਣ ਦੂਜਾ ਪੜਾਅ ਚੱਲ ਰਿਹਾ। ਔਰ ਅੱਜ SSP ਸਾਹਿਬ ਦਾ ਵੀ ਇਹੀ ਕਹਿਣਾ ਕਿ ਜਿਹੜਾ ਨਸ਼ਾ ਵੇਚਣ ਵਾਲੇ ਲੋਕ ਨੇ ਉਹਨਾਂ ਨੂੰ ਤਾੜਨਾ ਹੈ ਜੀ ਸਖਤ ਲਫ਼ਜ਼ਾਂ ਦੇ ਵਿੱਚ, ਕਿ ਜਾਂ ਤਾਂ ਉਹ ਨਾਭਾ ਛੱਡ ਕੇ ਚਲੇ ਜਾਣ ਜਾਂ ਫਿਰ ਉਹ ਜੇਲ੍ਹਾਂ 'ਚ ਜਾਣ ਵਾਸਤੇ ਤਿਆਰ ਰਹਿਣ, ਔਰ ਜਿਹੜੇ ਵੀ ਨਸ਼ਾ ਵੇਚਦੇ ਆ ਉਹਨਾਂ ਦੇ ਘਰ ਜਿਹੜੇ ਆ ਉਹ ਢਾਹ ਦਿੱਤੇ ਜਾਣਗੇ ਔਰ ਉਹਨਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਨੇ ਉਹ ਕੁਰਕ ਕਰ ਦਿੱਤੀਆਂ ਜਾਣਗੀਆਂ। ਤੇ ਅੱਜ ਬੌੜਾ ਗੇਟ ਦੇ ਵਿੱਚ ਇਹ ਮੁਹਿੰਮ ਜਿਹੜੀ ਹੈ ਇਹਦਾ ਇੱਕ ਵਿਸ਼ੇਸ਼ ਪ੍ਰੋਗਰਾਮ ਇਸੇ ਕਰਕੇ ਰੱਖਿਆ ਗਿਆ ਕਿਉਂਕਿ ਸਾਡਾ ਮਕਸਦ ਹੈ ਕਿ ਨਾਭਾ ਸ਼ਹਿਰ ਰਿਆਸਤੀ ਸ਼ਹਿਰ ਹੈ ਔਰ ਨਾਭਾ ਸ਼ਹਿਰ ਜਿਹੜਾ ਉਹ ਨਸ਼ਾ ਮੁਕਤ ਹੋਵੇ, ਵਿਧਾਨ ਸਭਾ ਹਲਕਾ ਨਾਭਾ ਨਸ਼ਾ ਮੁਕਤ ਹੋਵੇ, ਉਹਦੇ ਨਾਲ ਫਿਰ ਜ਼ਿਲ੍ਹਾ ਪਟਿਆਲਾ ਨਸ਼ਾ ਮੁਕਤ ਹੋਵੇ, ਫਿਰ ਪੰਜਾਬ ਨਸ਼ਾ ਮੁਕਤ ਹੋਵੇ, ਤਾਂ ਆਪਣਾ ਸੁਪਨਾ ਜਿਹੜਾ ਸਾਕਾਰ ਹੋਊਗਾ।
ਰਵਨੀਤ ਬਿੱਟੂ ਕਹਿ ਰਹੇ ਨੇ ਕਿ ਪੰਜਾਬ ਦੇ ਵਿੱਚ ਜੇ ਭਾਜਪਾ ਹੀ ਆ ਸਿਰਫ ਜਿਹੜਾ ਪੰਜਾਬ ਨੂੰ ਗੈਂਗਸਟਰ ਮੁਕਤ ਕਰ ਸਕਦੇ ਤੇ ਨਸ਼ਾ ਮੁਕਤ ਕਰ ਸਕਦੇ। ਉਹਨਾਂ ਨੇ ਡਬਲ ਇੰਜਨ ਸਰਕਾਰ ਦਾ ਵੀ ਕਿਹਾ, ਕਿਸ ਤਰ੍ਹਾਂ ਵਾਚ ਕਰਦੇ?
ਦੇਖੋ, ਹਰੇਕ ਨੇ ਆਪਣਾ ਆਪਣੀ ਤਰਕ ਰੱਖਣਾ ਹੁੰਦਾ ਜੀ। ਸੱਚਾਈ ਇਹ ਹੈ ਕਿ ਇਸ ਵਕਤ ਸਰਕਾਰ ਆਮ ਆਦਮੀ ਪਾਰਟੀ ਦੀ ਹੈ ਪੰਜਾਬ ਦੇ ਵਿੱਚ ਔਰ 2027 ਦੇ ਵਿੱਚ ਦੁਬਾਰਾ ਆਉਣੀ ਵੀ ਤੈਅ ਹੈ। ਉਹਦਾ ਕਾਰਨ ਇਹ ਹੈ ਕਿ ਜਿਸ ਤਰੀਕੇ ਨਾਲ 600 ਯੂਨਿਟ ਬਿਜਲੀ ਮੁਫਤ ਹੈ, ਕਿਸਾਨਾਂ ਦੇ ਖੇਤਾਂ ਤੱਕ ਪਾਣੀ ਪਹੁੰਚ ਰਿਹਾ, 60,000 ਨੌਕਰੀਆਂ, 10 ਲੱਖ ਦਾ ਸਿਹਤ ਬੀਮਾ ਔਰ ਹੁਣ 1000 ਰੁਪਇਆ ਬਹੁਤ ਜਲਦੀ ਮਹਿਲਾਵਾਂ ਨੂੰ ਲੱਗਣ ਵਾਲਾ, ਇਹ ਸਾਰੀਆਂ ਚੀਜ਼ਾਂ ਸੋਚਦੇ ਹੋਏ ਐਂ ਲੱਗਦਾ ਕਿ ਦੂਜੀਆਂ ਪਾਰਟੀਆਂ ਕੋਲ ਤਾਂ ਸਿਰਫ ਗੱਲਾਂ ਹੀ ਨੇ। ਔਰ ਜਿਸ ਤਰੀਕੇ ਨਾਲ ਕੇਂਦਰ ਨੇ ਬੜਾ ਦਬਾਉਣ ਦੀ ਕੋਸ਼ਿਸ਼ ਕੀਤੀ, ਪਰ ਪੰਜਾਬ ਸਰਕਾਰ, ਭਗਵੰਤ ਮਾਨ ਸਰਕਾਰ ਨੇ ਫਿਰ ਵੀ ਬਹੁਤ ਸ਼ਾਨਦਾਰ ਕੰਮ ਜਿਹੜੇ ਆ, ਜਿਵੇਂ ਸੜਕਾਂ ਦੇ ਜਾਲ ਵਿਛ ਰਹੇ ਆ ਔਰ ਜਿਹੜਾ ਰੁਜ਼ਗਾਰ ਲਗਾਤਾਰ ਜਿਹੜਾ ਜੀ ਉਹਦੇ ਵਿੱਚ ਨੌਕਰੀਆਂ ਦਿੱਤੀਆਂ ਜਾ ਰਹੀਆਂ ਨੇ ਔਰ ਜਿਹੜੇ ਗਰੀਬ ਲੋਕ ਨੇ ਉਹਨਾਂ ਵਾਸਤੇ ਕੱਚੇ ਘਰਾਂ ਦੇ ਪੈਸੇ ਜਿਹੜੇ ਆ ਉਹ ਲਗਾਤਾਰ ਅਸੀਂ ਦੇ ਰਹੇ ਹਾਂ। ਸੋ ਇਹ ਸਾਰੀਆਂ ਜਿਹੜੀਆਂ ਸਕੀਮਾਂ ਨੇ, ਬੇਸ਼ੱਕ ਸੈਂਟਰ ਦੇ ਥਰੂ ਵੀ ਕਈ ਸਕੀਮਾਂ ਆਉਂਦੀਆਂ ਨੇ, ਪਰ ਕਿਉਂਕਿ ਪੈਸਾ ਸਾਡਾ ਹੀ ਆ ਜੀ, ਘੁੰਮ ਘੁਮਾ ਕੇ ਸਾਡਾ ਪੈਸਾ ਸਾਡੇ ਕੋਲ ਹੀ ਆਉਂਦਾ, ਉਹਦੇ ਵਿੱਚ ਪੰਜਾਬ ਸਰਕਾਰ ਬਹੁਤ ਬਾਕਮਾਲ ਕੰਮ ਕਰ ਰਹੀ ਹੈ ਔਰ ਗਰਾਊਂਡ ਲੈਵਲ ਦੀ ਰਿਪੋਰਟ ਜਿਹੜੀ ਹੁਣੇ-ਹੁਣੇ ਇਲੈਕਸ਼ਨਾਂ ਹੋ ਕੇ ਹਟੀਆਂ ਨੇ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ, ਉਹ ਤੋਂ ਇਹ ਨਜ਼ਰ ਆਉਂਦਾ ਕਿ ਆਮ ਆਦਮੀ ਪਾਰਟੀ ਦੇ ਵਿੱਚ ਰਿਪੀਟ ਹੋਣਾ ਤੈਅ ਆ। ਬਾਕੀ ਹਰੇਕ ਨੇ ਆਪਣੀ ਗੱਲ ਕਹਿਣੀ ਹੈ ਜੀ, ਹਰੇਕ ਆਪਦੀ ਆਪਦੀ ਗੱਲ ਰੱਖਦਾ, ਹਰੇਕ ਦਾ ਅਧਿਕਾਰ ਵੀ ਹੈ। ਇਲੈਕਸ਼ਨਾਂ ਨੇ ਹਰੇਕ ਨੂੰ ਇਲੈਕਸ਼ਨ ਲੜਨ ਦਾ ਵੀ ਅਧਿਕਾਰ ਹੈ ਜੀ।
ਕਿਸ ਤਰ੍ਹਾਂ ਦੇਖਦੇ ਹੋ ਵੀ ਨਸ਼ਾ ਜਿਹੜਾ ਇੱਕਦਮ ਤਾਂ ਨਹੀਂ ਆ ਗਿਆ, ਪਿਛਲੀਆਂ ਸਰਕਾਰਾਂ ਵੀ ਕਿਤੇ ਨਾ ਕਿਤੇ ਜ਼ਿੰਮੇਵਾਰ?
ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਪਿਛਲੀਆਂ ਸਰਕਾਰਾਂ ਜਿਹੜੀਆਂ ਨੇ, ਉਹਨਾਂ ਦੀ ਨਲਾਇਕੀ ਕਰਕੇ ਜਾਂ ਉਹਨਾਂ ਦੀ ਮਿਲੀ ਭੁਗਤ ਕਰਕੇ ਨਸ਼ਾ ਜਿਹੜਾ ਲਗਾਤਾਰ ਉਹ ਵੱਧਦਾ ਰਿਹਾ ਔਰ ਆਮ ਆਦਮੀ ਪਾਰਟੀ ਸਰਕਾਰ ਜਦੋਂ ਦੀ ਬਣੀ, ਅਸੀਂ ਪੂਰੀ ਵਿਉਂਤਬੰਦੀ ਕਰਕੇ ਨਸ਼ਾ ਜਿਹੜਾ ਉਹ ਮੁਕਤ ਕਰਨ ਦਾ ਜਿਹੜਾ ਮੁਹਿੰਮ ਜਿਹੜੀ ਹੈ ਸ਼ੁਰੂ ਕੀਤੀ ਹੋਈ ਹੈ ਔਰ ਜਿਹਦੇ ਵਿੱਚ ਵੱਡੀ ਕਾਮਯਾਬੀ ਸਾਨੂੰ ਮਿਲ ਵੀ ਰਹੀ ਹੈ ਔਰ ਅਸੀਂ ਨਸ਼ਾ ਮੁਕਤ ਕਰ ਰਹੇ ਹਾਂ। ਔਰ ਜਿਹੜੀਆਂ ਕਾਂਗਰਸ ਅਕਾਲੀ ਸਰਕਾਰਾਂ ਸੀ, ਉਹਨਾਂ ਨੇ ਨਸ਼ਾ ਵੰਡਿਆ, ਉਹਨਾਂ ਦਾ ਨਾਮ ਇਸ ਕਰਕੇ ਲੱਗਦਾ ਕਿ ਉਹਨਾਂ ਨੇ ਨਸ਼ੇ ਦੀ ਸ਼ੁਰੂਆਤ ਕੀਤੀ ਹੈ ਜੀ। ਜਿਹੜਾ ਸਿੰਥੈਟਿਕ ਡਰੱਗ ਹੈ, ਜਿਹਨੂੰ ਆਪਾਂ ਚਿੱਟਾ ਕਹਿ ਦਿੰਦੇ ਹਾਂ, ਇਹ ਸਾਰਾ ਹੀ ਉਹਨਾਂ ਸਰਕਾਰਾਂ ਦੇ ਸਮੇਂ ਦੇ ਵਿੱਚ ਹੀ ਆਇਆ, ਜਿਹਨੂੰ ਅਸੀਂ ਹੁਣ ਖਤਮ ਕਰਨ ਤੇ ਲੱਗੇ ਹੋਏ ਹਾਂ। ਉਹਦੇ ਵਿੱਚ ਬਹੁਤ ਵੱਡੇ ਸਿੰਪਟਮ ਇਹ ਵੀ ਨਜ਼ਰ ਆਉਂਦੇ ਆ ਕਿ ਪਿਛਲੀਆਂ ਸਰਕਾਰਾਂ ਦੇ ਕੁਝ ਲੀਡਰ ਜਿਹੜੇ ਆ, ਉਹ ਮਿਲੀ ਭੁਗਤ ਕਰਕੇ ਨਸ਼ਾ ਜਿਹੜਾ ਵਿਕਾਉਂਦੇ ਵੀ ਸੀ।
ਦੂਸਰੇ ਪੜਾਅ 'ਚ ਕਿੰਨੇ ਕੁ ਪਿੰਡ ਤੇ ਕਿੰਨੇ ਕੁ ਵਾਰਡ ਹੋ ਚੁੱਕੇ ਨੇ?
ਅਸੀਂ ਦੂਜੇ ਪੜਾਅ ਦੇ ਵਿੱਚ ਆਲਮੋਸਟ ਅੱਧ ਤੱਕ ਪਹੁੰਚ ਗਏ ਹਾਂ। 25 ਤਰੀਕ ਤੱਕ ਮੁਹਿੰਮ ਹੈ ਔਰ 25 ਤਰੀਕ ਤੱਕ ਅਸੀਂ ਸਾਰਾ ਇਹ ਕਵਰ ਕਰਨਾ। ਅਸੀਂ ਨਾਭਾ ਦੇ 23 ਵਾਰਡ, ਭਾਦਸੋਂ ਦੇ 11 ਵਾਰਡ ਔਰ 142 ਪਿੰਡ ਜਿਹੜੇ ਆ, ਕੱਲੇ ਕੱਲੇ ਪਿੰਡ ਦੇ ਵਿੱਚ ਜਿਹੜੀ ਆ ਪੈਦਲ ਯਾਤਰਾ ਜਿਹੜੀ ਆ ਨਸ਼ਾ ਮੁਹਿੰਮ ਨੂੰ ਲੈ ਕੇ ਜਾਗਰੂਕਤਾ ਜਿਹੜੀ ਰੈਲੀ ਆ ਉਹ ਕਰ ਰਹੇ ਹਾਂ।
ਪੰਜਾਬ ਸਰਕਾਰ ਦਾ ਜਿਹੜਾ ਬਹੁਤ ਵੱਡਾ ਉਪਰਾਲਾ ਹੈ ਵੀ ਇਹ ਨਸ਼ੇ ਵਿਰੁੱਧ, ਜਿਵੇਂ ਸਾਡੀ ਨੌਜਵਾਨੀ ਖਰਾਬ ਹੋ ਰਹੀ ਹੈ, ਨੌਜਵਾਨ ਮਰ ਰਹੇ ਨੇ, ਇਹਨਾਂ ਦੇ ਵਿੱਚ ਜਿਹੜਾ ਸਿਸਟਮ ਆ, ਅਸੀਂ ਇਹ ਐਮਐਲਏ ਸਾਹਿਬ ਨੇ ਸਾਨੂੰ ਕਿਹਾ ਵੀ ਇਹਦੇ ਵਿਰੁੱਧ ਜਿਹੜੀ ਕਾਰਵਾਈ ਕਰਨੀ ਹੈ ਉਹ ਆਪਾਂ ਨੇ ਦੱਬ ਕੇ ਕਰਨੀ। ਬਲ ਤਾਂ ਓਨਾ ਮਿਲ ਰਿਹਾ ਜੀ ਜਿਹੜਾ ਰਹੇ ਰੱਬ ਦਾ ਨਾਮ। ਜਿਹੜੇ ਅਸੀਂ ਪਹਿਲੀ ਰੈਲੀ ਕਰੀ ਸੀ ਤਾਂ ਉਸ ਤੋਂ ਬਾਅਦ ਬਹੁਤ ਬਲ ਮਿਲਿਆ ਸਾਨੂੰ, ਬਹੁਤ ਅੱਛੇ ਢੰਗ ਦੇ ਨਾਲ ਬੱਚੇ ਵੀ ਪਿੱਛੇ ਹਟ ਰਹੇ ਨੇ ਔਰ ਉਹ ਸ਼ਾਂਤੀ ਨਾਲ ਅਸੀਂ ਪੈ ਵੀ ਰਹੇ ਹਾਂ। ਵਾਲੇ ਤਾਂ ਭਗਵੰਤ ਮਾਨ ਜੀ ਨੇ ਬਹੁਤ ਵੱਡਾ ਸਟੈਪ ਚੱਕਿਆ ਹੈ ਨਸ਼ੇ ਵਿਰੁੱਧ ਜਿਹੜੀ ਕਾਰਵਾਈ ਕਰਾ ਰਹੇ ਨੇ ਤਾਂ ਕਿ ਪੰਜਾਬ ਦੀ ਜਵਾਨੀ ਬਚ ਸਕੇ।
ਸੀਐਮ ਸਾਹਿਬ ਦਾ ਤੇ ਮਾਨਯੋਗ ਡੀਜੀਪੀ ਪੰਜਾਬ ਦਾ ਜਿਹੜਾ ਇਹ ਜੰਗੀ ਪੱਧਰ ਤੇ ਉਪਰਾਲਾ ਚੱਲ ਰਿਹਾ ਯੁੱਧ ਨਸ਼ਿਆਂ ਵਿਰੁੱਧ, ਹੁਣ ਇਹ ਆਪਣੇ ਦੂਜੇ ਪੜਾਅ 'ਚ ਪਹੁੰਚ ਚੁੱਕਾ। ਪਹਿਲੇ ਪੜਾਅ 'ਚ ਮਾਨਯੋਗ ਡੀਜੀਪੀ ਸਾਹਿਬ ਦੇ ਕਲੀਅਰ ਡਾਇਰੈਕਸ਼ਨ ਨੇ ਕਿ ਜਿਹੜੀ ਨਸ਼ਿਆਂ ਦੀ ਸਪਲਾਈ ਚੇਨ ਆ, ਉਹ ਸਪਲਾਈ ਚੇਨ ਨੂੰ ਤੋੜਨਾ ਹੈ ਤੇ ਵੱਡੀ ਸਫਲਤਾ ਪਟਿਆਲਾ ਪੁਲਿਸ ਨੂੰ ਤੇ ਸਮੁੱਚੀ ਪੰਜਾਬ ਪੁਲਿਸ ਨੂੰ ਹਾਸਿਲ ਹੋਈ। ਵੱਡੀ ਗਿਣਤੀ 'ਚ ਮੁਕੱਦਮੇ ਦਰਜ ਹੋਏ ਤੇ ਵੱਡੀ ਗਿਣਤੀ 'ਚ ਨਸ਼ਾ ਤਸਕਰ ਜਿਹੜੇ ਆ ਉਹ ਜੇਲ੍ਹਾਂ 'ਚ ਅੰਦਰ ਭੇਜੇ ਗਏ। ਹੁਣ ਇਸ ਯੁੱਧ ਨਸ਼ੇ ਵਿਰੁੱਧ ਨੂੰ ਦੂਜੇ ਪੜਾਅ 'ਚ ਲੈ ਕੇ ਜਾਂਦੇ ਹੋਏ ਇਹਨੂੰ ਜੰਗੀ ਪੱਧਰ ਤੇ ਇੱਕ ਮੁਹਿੰਮ ਬਣਾਉਣਾ ਹੈ, ਜਿਹਦੇ 'ਚ ਸਮਾਜ ਦੇ ਸਾਰੇ ਸੱਜਣਾਂ ਨੂੰ ਮੇਰੀ ਇਹ ਬੇਨਤੀ ਆ ਕਿ ਜਿਹੜੇ ਨਸ਼ਿਆਂ ਦੀ ਇਸ ਬਿਮਾਰੀ 'ਚ, ਇਹਨੂੰ ਮੈਂ ਇੱਕ ਬਿਮਾਰੀ ਕਹਿੰਦਾ ਆ, ਉਹਦੇ 'ਚ ਫਸੇ ਆ, ਉਹਨਾਂ ਨੂੰ ਆਪਾਂ ਡੀ ਐਡਿਕਸ਼ਨ ਸੈਂਟਰਾਂ 'ਚ, ਨਸ਼ਾ ਛੁਡਾਊ ਕੇਂਦਰਾਂ 'ਚ ਦਾਖਲ ਕਰਾ ਕੇ, ਉਹਨਾਂ ਦਾ ਇਲਾਜ ਕਰਾ ਕੇ ਤੇ ਉਹਨਾਂ ਨੂੰ ਮੁੱਖ ਧਾਰਾ 'ਚ ਸ਼ਾਮਿਲ ਕਰਕੇ ਤੇ ਉਹਨਾਂ ਨੂੰ ਰੋਜ਼ਗਾਰ ਵਾਲੇ ਪਾਸੇ ਤੋਰਨਾ ਹੈ, ਤਾਂ ਕਿ ਉਹ ਵੀ ਜਿਹੜੀ ਮੁੱਖ ਧਾਰਾ 'ਚ ਸ਼ਾਮਿਲ ਹੋ ਕੇ ਆਪਣੀ ਜ਼ਿੰਦਗੀ ਬਤੀਤ ਕਰ ਸਕਣ।
ਸਰ, ਜਿਹੜੇ ਨੌਜਵਾਨ ਨਸ਼ਾ ਕਰਦੇ ਆ, ਉਹਨਾਂ ਦੇ ਪੇਰੈਂਟਸ ਆ, ਉਹ ਕਿੱਥੇ ਸੰਪਰਕ ਕਰਨਗੇ ਨਸ਼ਾ ਛੁਡਾਊ?
ਦੇਖੋ ਜੀ, ਸੇਫ ਪੰਜਾਬ ਹੈਲਪਲਾਈਨ ਵੀ ਹੈਗੀ ਆ, ਉਹਦਾ ਨੰਬਰ ਵੀ ਸਾਰੇ ਅਖਬਾਰਾਂ 'ਚ, ਸਾਰੇ ਥਾਣਿਆਂ 'ਚ ਹੈਗਾ। ਪਟਿਆਲਾ ਪੁਲਿਸ ਦਾ ਡੈਡੀਕੇਟਿਡ ਕੰਟਰੋਲ ਰੂਮ ਹੈਗਾ ਤੇ ਆਪਣੇ ਨਜ਼ਦੀਕੀ ਥਾਣੇ ਜਾ ਕੇ ਆਪਣੇ SHO ਨੂੰ ਦੱਸਿਆ ਜਾਵੇ, ਤਾਂ ਕਿ ਇੱਕ ਤੇ ਜੇ ਤਸਕਰ ਬਾਰੇ ਇਨਫੋਰਮੇਸ਼ਨ ਦਿੰਦੇ ਆ ਤੇ ਉਹਨਾਂ ਦੀ ਪਛਾਣ ਵੀ ਗੁਪਤ ਰੱਖੀ ਜਾਊਗੀ, ਤੇ ਜੇਕਰ ਉਹਨਾਂ ਦੇ ਆਪ ਦੇ ਪਰਿਵਾਰ ਦਾ ਕੋਈ ਜੀ ਇਸ ਚੀਜ਼ 'ਚ ਲੱਗਾ ਤੇ SHO ਤੇ DSP circle ਦੇ ਸਹਿਯੋਗ ਨਾਲ ਨਸ਼ਾ ਛੁਡਾਊ ਕੇਂਦਰ 'ਚ ਦਾਖਲ ਕਰਾਇਆ ਜਾਵੇ।